ਹਾਂਜੀ ਬੇਟੇ ਜੀ, ਜਿਸ ਤਰ੍ਹਾਂ ਚਾਰ ਸਾਹਿਬਜ਼ਾਦਿਆਂ ਦੇ ਨਾਮ ਤੁਹਾਨੂੰ ਯਾਦ ਹੈ? ਬੋਲੋ।
ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਬਾਬਾ ਜੈ ਸਿੰਘ, ਬਾਬਾ ਅਜੀਤ ਸਿੰਘ। ਜਿਤਨਾ ਬਾਜਾਂ ਵਾਲੇ ਮਾਲਕਾ, ਸਤਿਗੁਰ ਲੱਖ ਲੱਖ ਬਿਦਵਾਨ ਦੀ ਲਾਜ, ਕਿਤਾ ਕਿਤਾ ਸਿੱਧਾ ਸਿੰਘਾ, ਸਤਿਗੁਰੂ ਖਾਲਸਾ ਸੰਗ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ।
ਸਾਰਾਗੜ੍ਹੀ ਜਿੱਥੇ Sikh ਫੌਜ ਸੀ ਲੜੀ, ਲੱਖਾਂ ਅਫਗਾਨਾ ਅੱਗੇ ਕੱਲੀ ਉਹ ਖੜੀ। ਸਾਰਾਗੜ੍ਹੀ ਜਿੱਥੇ Sikh ਫੌਜ ਸੀ ਲੜੀ, ਲੱਖਾਂ ਅਫਗਾਨਾ ਅੱਗੇ ਕੱਲੀ ਉਹ ਖੜੀ। ਲੈ ਕੇ ਆਸਰਾ ਤੇਰਾ ਬਾਜਾਂ ਵਾਲਿਆ, ਲੈ ਕੇ ਆਸਰਾ ਤੇਰਾ ਬਾਜਾਂ ਵਾਲਿਆ, ਜਿਹੜੀ ਅੱਜ ਬਾਜ ਨਾ ਲੜੇ। ਇੱਕੀ ਸਿੰਘ ਲੱਖਾਂ ਗੋਲੀਆਂ ਦੇ ਨਾਲ ਵੀ ਵੈਰੀ ਕੋਲੋਂ ਜਾਣ ਨਾ ਹਾਰੇ। ਇੱਕੀ ਸਿੰਘ ਲੱਖਾਂ ਗੋਲੀਆਂ ਦੇ ਨਾਲ ਵੀ ਵੈਰੀ ਕੋਲੋਂ ਜਾਣ ਨਾ ਹਾਰੇ। ਅੱਜ ਖਾਲਸੇ ਦਾ ਵੱਖਰਾ ਜਲਾਲ ਵੇਖ।
Lokan Di Awaaz TV ਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਸ਼ਹੀਦ ਭਾਈ ਰਸਾਲ ਸਿੰਘ ਦੇ ਘਰ ਆਰਿਫ਼ ਕੇ ਫਿਰੋਜ਼ਪੁਰ। ਸੋ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਥਾਣੇਦਾਰ ਬਿੱਛੂ ਨੂੰ ਸੋਧਾ ਲਗਾਇਆ ਸੀ। ਸੋ ਇਹਨਾਂ ਦੇ ਪਰਿਵਾਰ ਦਾ 3 ਸਾਲ ਦਾ ਬੱਚਾ ਬਹੁਤ ਹੀ ਜ਼ਿਆਦਾ ਇਤਿਹਾਸ ਦੀ ਜਾਣਕਾਰੀ ਰੱਖਦਾ ਹੈ। ਸੋ ਇਸ ਬੱਚੇ ਦੀ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰੋ। ਸੋ ਗੱਲ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬੇਟੇ ਜੀ, ਜਿਸ ਤਰ੍ਹਾਂ ਚਾਰ ਸਾਹਿਬਜ਼ਾਦਿਆਂ ਦੇ ਨਾਮ ਤੁਹਾਨੂੰ ਯਾਦ ਹੈ? ਬੋਲੋ।
ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਬਾਬਾ ਜੈ ਸਿੰਘ, ਬਾਬਾ ਅਜੀਤ ਸਿੰਘ।
ਵਾਹ ਬਈ ਵਾਹ, ਠੀਕ ਹੈ, ਚਾਰ ਹੋ ਗਏ ਚਾਰ ਨਾਮ। ਬੇਟੇ, ਪੰਜ ਪਿਆਰਿਆਂ ਦੇ ਨਾਮ ਕੀ ਹੈਗੇ ਨੇ?
ਭਾਈ ਦਇਆ ਸਿੰਘ ਜੀ, ਭਾਈ ਅਮਰ ਸਿੰਘ ਜੀ, ਭਾਈ ਸਾਹਿਬਾ ਸਿੰਘ ਜੀ, ਭਾਈ ਮੋਗਾ ਸਿੰਘ ਜੀ, ਭਾਈ ਤਮਾ ਸਿੰਘ ਜੀ।
ਤੇ ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਦਾ ਕੀ ਨਾਮ ਸੀਗਾ?
ਗੁਰੂ ਤੇਗ ਬਹਾਦਰ ਜੀ।
ਠੀਕ ਹੈ। ਤੇ ਛੋਟੇ ਸਾਹਿਬਜ਼ਾਦਿਆਂ ਦੇ ਜਿਹੜੇ ਪਿਤਾ ਜੀ ਸੀ, ਕੌਣ ਸੀ?
ਗੁਰੂ ਗੋਬਿੰਦ ਸਿੰਘ।
ਵਾਹ ਬਈ ਵਾਹ, ਤੁਹਾਨੂੰ ਇਹ ਵੀ ਪਤਾ ਹੈਗਾ। ਤੁਹਾਨੂੰ ਤਾਂ ਸਾਰੇ ਸਾਰੇ ਪ੍ਰਸ਼ਨਾਂ ਦਾ ਜਵਾਬ ਦੇਣਾ ਆਉਂਦਾ ਹੈ। ਬੱਲੇ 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 ਬੱਲੇ, ਤੁਸੀਂ ਤਾਂ ਬਹੁਤ ਕੁਝ ਦੱਸਦੇ ਹੋ। ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਆਪਾਂ ਮੱਥਾ ਟੇਕਦੇ ਹਾਂ, ਗੁਰੂ ਸਾਹਿਬ ਮੰਨਦੇ ਹਾਂ, ਕਿੰਨੇ ਗੁਰੂਆਂ ਦੀ ਬਾਣੀ ਹੈ?
ਦਾ।
ਦਸਾਂ ਦੀ। ਸੋ ਦੋਸਤੋ, ਵੇਖੋ, ਜਿਸ ਛੋਟਾ ਜਿਹਾ ਬੱਚਾ ਹੈਗਾ, 3 ਕੁ ਸਾਲ ਦਾ ਹੈਗਾ ਹੈ, ਤੇ ਵੇਖੋ ਸਾਹਿਬਜ਼ਾਦਿਆਂ ਦੇ ਨਾਮ ਵੀ ਦੱਸੇ ਹੈਗੇ ਨੇ ਤੇ ਪੰਜ ਪਿਆਰਿਆਂ ਦੇ ਨਾਮ ਵੀ ਦੱਸੇ ਹੈਗੇ ਨੇ ਤੇ ਕਿੰਨੇ ਗੁਰੂਆਂ ਦੀ ਬਾਣੀ ਦਰਜ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਉਹ ਵੀ ਦੱਸ। ਸੋ ਦੋਸਤੋ, ਇੱਥੇ ਇੱਕ ਬਹੁਤ ਵੱਡਾ ਸਵਾਲ ਹੈ। ਕਈ ਵੀਰਾਂ ਦੀ ਉਮਰ 70 ਤੋਂ 80 ਸਾਲ ਹੋਵੇਗੀ, ਪਰ ਇਹ ਇਤਿਹਾਸ ਕਿਸੇ ਨੂੰ ਯਾਦ ਨਹੀਂ ਹੋਣਾ। ਫਿਰ ਵੇਖੋ, ਇੱਕ 3 ਸਾਲ ਦਾ ਬੱਚਾ ਜਿਹੜਾ ਜਵਾਬ ਦੇ ਰਿਹਾ ਹੈ। ਸੋਚੋ ਤੇ ਵਿਚਾਰੋ। ਦੱਸ ਰਹੇ ਨੇ। ਸੋ ਜੈਕਾਰਾ ਲਗਾਓ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਦੇਖ ਦੇਖ ਫਤਿਹ ਖਾਲਸੇ ਦੀ ਹਮ ਦਾਨ ਫਤਿਹ।
ਬੇਟੇ, ਇੱਕ ਨਿਹੰਗਾ ਸਿੰਘਾਂ ਵਾਲਾ ਜੈਕਾਰਾ ਛੱਡ ਦਿਓ।
ਜਿਤਨਾ ਬਾਜਾਂ ਵਾਲੇ ਮਾਲਕਾ, ਸਤਿਗੁਰੂ ਲੱਖ ਲੱਖ ਦੁਆਰਾ ਦੀ ਲਾਜ, ਕਿਤਾ ਕਿਤਾ ਛਿੱਦਾ ਸਿੰਘਾ, ਸਤਿਗੁਰੂ ਖਾਲਸਾ ਸੰਗ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ, ਛੋਟਾ ਜਿਹਾ ਬੱਚਾ 3 ਕੁ ਸਾਲ ਦਾ, ਜਿਸ ਨੇ ਗੁਰੂਆਂ ਦੇ ਨਾਮ ਦੱਸੇ ਨੇ, ਸਾਹਿਬਜ਼ਾਦਿਆਂ ਦੇ ਨਾਮ ਦੱਸੇ ਨੇ, ਪੰਜ ਪਿਆਰਿਆਂ ਦੇ ਨਾਮ ਦੱਸੇ ਨੇ, ਜੈਕਾਰਾ ਵੀ ਨਿਹੰਗਾ ਸਿੰਘਾਂ ਵਾਲਾ ਲਗਾਇਆ। ਸੋ ਇਹਨਾਂ ਦੀ ਵੀਡੀਓ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।